ਵਾਹਿਗੁਰੂ ਸਾਹਿਬ ਜੀ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਸਾਹਿਬ ਸਤਿਗੁਰੂ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਮਿਲ ਬੈਠੇ ਸਤਿਕਾਰਯੋਗ ਸਤਸੰਗੀ ਜਨੋ, ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਮਿਹਰਾਮਤ ਦੇ ਸਦਕਾ ਸਾਨੂੰ ਸਾਰਿਆਂ ਨੂੰ ਸੱਚੇ ਪਾਤਸ਼ਾਹ ਜੀ ਨੇ ਤਰਸ ਕਰਕੇ ਇਹ ਅਵਸਰ ਦਿੱਤਾ ਹੈ। ਗੁਰੂ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਪਾਵਨ ਬਚਨਾਂ ਦੀ ਵਿਚਾਰ ਸਾਂਝੀ ਕਰਨ ਵਾਸਤੇ ਆਪਾਂ ਹਰ ਰੋਜ਼ ਜੁੜ ਮਿਲ ਬਹਿੰਦੇ ਹਾਂ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਐ, ਸਾਨੂੰ ਨਾਮ ਦਾ ਖਜ਼ਾਨਾ ਬਖਸ਼ਦੇ ਐ। ਕੱਲ੍ਹ ਆਪਾਂ ਇਸ ਗੱਲ ਤੇ ਵਿਚਾਰ ਕਰ ਚੁੱਕੇ ਹਾਂ, ਜ਼ਿੰਦਗੀ ਦੇ ਅੰਦਰ ਗੁਰੂ ਦੇ ਸ਼ਬਦ ਦੀ, ਗੁਰੂ ਦੀ ਮੱਤ ਦੀ ਅਹਿਮੀਅਤ ਕਿੰਨੀ ਕੁ ਹੈ, ਕਿਉਂ ਜ਼ਰੂਰੀ ਹੈ ਗੁਰੂ ਦਾ ਸ਼ਬਦ ਜ਼ਿੰਦਗੀ ਦੇ ਅੰਦਰ। ਵਿਚਾਰ ਜ਼ਿੰਦਗੀ ਬਦਲਦੇ ਹੈ, ਕਿਉਂਕਿ ਸਤਿਗੁਰ ਦੀ ਪਾਵਨ ਬਾਣੀ ਦਾ ਫਰਮਾਨ ਹੈ, ਜਿਹੜਾ ਮਨ ਹੈ ਨਾ, ਮਨ ਹੈ ਕੀ ਹੈ? ਮਨ ਹੈ ਵਿਚਾਰ, ਤੇ ਵਿਚਾਰ ਵਿਚਾਰਾਂ ਨਾਲ ਹੀ ਬਦਲਦੇ ਹੁੰਦੇ ਹੈ। ਵਿਚਾਰ ਕਹਿ ਲਓ, ਮੇਰੀ ਸੋਚ ਹੈ ਜਿਹੜੀ, ਸੋਚ ਸੋਚ ਦੇ ਰਾਹੀਂ ਹੀ ਬਦਲੂਗੀ। ਮੇਰੀ ਸੋਚ ਬਦਲਣ ਦੇ ਲਈ ਕਿਸੇ ਦੀ ਚੰਗੀ ਸੋਚ ਚਾਹੀਦੀ ਹੈ। ਉਹ ਗੱਲ ਵੱਖਰੀ ਹੈ ਵੀ ਜਿੰਨਾ ਚਿਰ ਮੈਂ ਖੁਦ ਨਾ ਬਦਲਣਾ ਚਾਹੁੰਦਾ ਹੋਵਾਂ, ਦੁਨੀਆ ਦੀ ਕੋਈ ਤਾਕਤ ਕਿਸੇ ਨੂੰ ਬਦਲ ਨਹੀਂ ਸਕਦੀ। ਪਰ ਮਾੜੀ ਨੂੰ ਖਤਮ ਕਰਨ ਦੇ ਲਈ ਚੰਗੀ ਸੋਚ ਦੀ ਜ਼ਰੂਰਤ ਪੈਂਦੀ ਹੈ। ਤੇ ਸਤਿਗੁਰ ਦਾ ਸ਼ਬਦ ਜਿਹੜਾ ਸਾਡੇ ਵਿਚਾਰ ਬਦਲਦਾ ਹੈ, ਕਿਉਂਕਿ ਜ਼ਿੰਦਗੀ ਵਿਚਾਰਾਂ ਤੇ ਨਿਰਭਰ ਹੁੰਦੀ ਹੈ। ਬੰਦੇ ਦਾ ਜਿਉਣ ਦਾ ਤਰੀਕਾ, ਲਾਈਫ ਸਟਾਈਲ ਕਿੱਦਾਂ ਦਾ ਹੈ, ਕਿਵੇਂ ਦਾ ਬੰਦੇ ਦਾ ਜਿਉਂਦਾ ਹੈ, ਕਿਵੇਂ ਦਾ ਆਚਰਣ ਹੈ ਬੰਦੇ ਦਾ, ਸਲੀਕਾ ਕੀ ਹੈ ਜਿਉਣ ਦਾ, ਚਾਲ ਚੱਲਣ ਕਿਵੇਂ ਦਾ ਹੈ, ਇਹ ਚਾਲ ਚੱਲਣ ਉਹਦੀ ਵਿਚਾਰਾਂ ਤੋਂ ਪਤਾ ਲੱਗਦਾ। ਵਿਚਾਰ ਭਾਵ ਉਹਦੀ ਸੋਚ ਕੈਸੀ ਹੈ, ਜਿਹੋ ਜਿਹੀ ਸੋਚ ਹੈ ਉਹੋ ਜਿਹਾ ਬੰਦੇ ਦਾ ਜਿਉਣਾ ਬਣ ਜਾਂਦਾ ਹੈ। ਇਸ ਲਈ ਗੁਰਬਾਣੀ ਦੇ ਅੰਦਰ ਸਤਿਗੁਰੂ ਜੀ ਨੇ ਅਨੇਕਾਂ ਥਾਵਾਂ ਤੇ ਗੱਲ ਕੀਤੀ ਹੈ, ਕਹਿੰਦੇ ਤੇਰੇ ਮਨ, ਬਚਨ ਤੇ ਕਰਮ ਇੱਕੋ ਜਿਹੇ ਹੋਣੇ ਚਾਹੀਦੇ ਹੈ। ਜੋ ਮਨ ਵਿੱਚ ਚੱਲਦਾ ਹੈ ਉਹ ਬਚਨਾਂ ਵਿੱਚ ਹੋਣਾ ਚਾਹੀਦਾ ਹੈ, ਤੇ ਜੋ ਬਚਨ ਕਰਦਾ ਉਹ ਕਰਮਾਂ ਵਿੱਚ ਵੀ ਹੋਣਾ ਚਾਹੀਦਾ ਹੈ। ਸੋ ਸਤਿਗੁਰੂ ਮਿਹਰ ਕਰਨ, ਆਪਾਂ ਕੋਸ਼ਿਸ਼ ਕਰੀਏ ਸਤਿਗੁਰ ਦੀ ਪਾਵਨ ਬਾਣੀ ਜਿਹੜਾ ਅਮੋਲਕ ਖਜ਼ਾਨਾ ਹੈ, ਭੰਡਾਰਾ ਹੈ। ਭੰਡਾਰਾ ਕਾਹਦਾ ਹੈ? ਵਿਚਾਰਾਂ ਦਾ ਭੰਡਾਰ ਹੈ, ਵਿਚਾਰਾਂ ਦਾ ਖਜ਼ਾਨਾ ਹੈ। ਤੇ ਇਹ ਵਿਚਾਰਾਂ ਇੰਨੀਆਂ ਕੀਮਤੀ ਨੇ ਜਿਹਨੂੰ ਸਤਿਗੁਰ ਦੀ ਪਾਵਨ ਬਾਣੀ ਕਹਿੰਦੀ ਹੈ ਭਰੇ ਭੰਡਾਰ ਅਖੂਟ ਅਤੋਲ। ਇਹਦੇ ਵਿੱਚ ਲਾਲ ਹੀਰੇ ਜਵਾਹਰਾਤ ਭਰੇ ਪਏ ਹੈ। ਤੇ ਇਹ ਖਜ਼ਾਨਾ ਇੰਨਾ ਮਹਾਨ ਹੈ ਵੀ ਕਦੇ ਮੁੱਕਣ ਵਾਲਾ ਨਹੀਂ ਹੈਗਾ। ਤੇ ਕੋਸ਼ਿਸ਼ ਕਰੀਏ ਅਸੀਂ ਵੀ ਇਸ ਖਜ਼ਾਨੇ ਤੋਂ ਲਾਹਾ ਲਈਏ। ਸੋ ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਾਰੇ ਆਪਸ ਵਿੱਚ ਪਾਓ ਫਤਿਹ ਦੀ ਸਾਂਝ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੁਖੀ ਕਿਉਂ ਹੋਈ ਫਿਰਦੀ ਹੈ? ਸਾਰਾ ਰੌਲਾ ਵਿਚਾਰਾਂ ਦਾ ਹੈ, ਸ਼ਬਦ ਦਾ ਰੌਲਾ ਹੈ, ਸੋਚ ਦਾ ਰੌਲਾ ਹੈ। ਜਿਹੋ ਜਿਹੀ ਮੇਰੀ ਸੋਚਣੀ ਹੈ ਉਹੋ ਜਿਹਾ ਮੈਂ ਸਮਾਜ ਨੂੰ ਵੇਹਨਾ, ਜਿਹੋ ਜਿਹੇ ਮੇਰੇ ਵਿਚਾਰ ਨੇ ਉਸ ਤਰੀਕੇ ਨਾਲ ਮੈਂ ਆਲੇ ਦੁਆਲੇ ਵਿਹਾਰ ਕਰਦਾ ਲੋਕਾਂ ਦੇ ਨਾਲ।
ਹੁਣ ਇੱਕ ਦੂਸਰੇ ਤੋਂ ਲੋਕ ਤੰਗ ਦੁਖੀ ਇਸ ਕਰਕੇ ਨੇ ਵੀ ਇਹਦੀ ਸੋਚ ਕਿਹੋ ਜਿਹੀ ਹੈ। ਜਿੱਥੇ ਚਿਹਰੇ ਵੇਖੇ ਜਾਂਦੇ ਹੋਣ, ਹਾਲਾਂਕਿ ਠੀਕ ਹੈ ਵੀ ਦੁਨੀਆ ਬਾਹਰੀ ਖੂਬਸੂਰਤੀ ਵੇਂਹਦੀ ਹੈ, ਪਰ ਬਾਹਰੀ ਖੂਬਸੂਰਤੀ ਥੋੜਾ ਚਿਰ ਹੀ ਅਸਰ ਪਾਉਂਦੀ ਹੈ, ਬਾਅਦ ਦੇ ਵਿੱਚ ਬੰਦੇ ਸੋਚ ਵੇਖਣ ਲੱਗ ਪੈਂਦੇ ਹੈ। ਹੁੰਦਾ ਹੈ ਨਾ ਅਕਸਰ ਹੀ, ਚਿਹਰੇ ਵੇਖ ਕੇ ਬੰਦਾ ਜੁੜਦਾ ਹੈ, ਬਾਅਦ ਦੇ ਵਿੱਚ ਜਦੋਂ ਦਿਲ ਭੇਦ ਹੋ ਜਾਂਦੇ ਫਿਰ ਚਿਹਰੇ ਵੀ ਸੋਹਣੇ ਨਹੀਂ ਲੱਗਦੇ, ਭਾਵੇਂ ਜਿੰਨੇ ਮਰਜ਼ੀ ਖੂਬਸੂਰਤ ਕਿਉਂ ਨਾ ਹੋਣ। ਸੁਹੱਪਣ ਮਹੱਤਵ ਰੱਖਦਾ ਹੈ, ਇਹਦੇ ਵਿੱਚ ਕੋਈ ਵੀ ਦੋ ਰਾਏ ਨਹੀਂ ਹੈ, ਪਰ ਉਹ ਸੁਹੱਪਣ ਵੀ ਕਰੂਪ ਬਣ ਜਾਂਦਾ ਜਿੱਥੇ ਸੋਚ ਮਾੜੀ ਹੋਵੇ, ਸੋਚ ਚੰਗੀ ਨਾ ਹੋਵੇ। ਚਿਹਰੇ ਉਦੋਂ ਬਦਸੂਰਤ ਲੱਗਣ ਲੱਗ ਪੈਂਦੇ ਆ ਜਦੋਂ ਵਿਚਾਰ ਨਾ ਮਿਲਦੇ ਹੋਣ, ਭਾਵੇਂ ਜਿੰਨੇ ਮਰਜ਼ੀ ਸੋਹਣੇ ਹੋਣ। ਜਦੋਂ ਬੰਦਾ ਵਿਚਾਰ ਸੁਣ ਪੈਂਦਾ ਹੈ ਨਾ, ਕਿਸੇ ਦੇ ਸੁਣਨ ਲੱਗ ਪੈਂਦਾ ਜਾਂ ਕਿਸੇ ਦੀ ਸੋਚ ਨੂੰ ਪਕੜ ਲੈਂਦਾ, ਫਿਰ ਚਿਹਰੇ ਸੋਹਣੇ ਕੰਮ ਨਹੀਂ ਕਰਦੇ, ਉੱਥੇ ਬੰਦਾ ਨਫ਼ਰਤ ਕਰਦਾ ਹੈ। ਇਸ ਲਈ ਇਸ ਗੱਲ ਨੂੰ ਸਮਝਿਓ ਵੀ ਸੁਹੱਪਣ ਜਿਹੜਾ ਬਣਨਾ ਬੰਦੇ ਦੀ ਸੋਚ ਦੇ ਨਾਲ ਬਣਨਾ ਹੈ। ਤੇ ਦੁਨੀਆ ਦੇ ਚਿਹਰੇ ਨੂੰ ਵੇਖੇ ਤਾਂ ਸੋਹਣੇ ਤੋਂ ਸੋਹਣੇ ਚਿਹਰੇ ਪਏ ਨੇ ਇੱਥੇ, ਫੇਰ ਤਾਂ ਲੜਾਈ ਝਗੜੇ ਖਤਮ ਹੋ ਜਾਣੇ ਚਾਹੀਦੇ ਹੈ। ਵੀ ਹਰੇਕ ਦਾ ਸੋਹਣਾ ਚਿਹਰਾ ਵੇਖ ਕੇ ਮੈਂ ਉਹਨੂੰ ਚੰਗਾ ਹੀ ਬੋਲਣਾ ਹੈ, ਜਾਂ ਜਿਹਦਾ ਸੋਹਣਾ ਚਿਹਰਾ ਹੋ ਸਕਦਾ ਵੀ ਉਹ ਚੰਗਾ ਹੀ ਬੋਲੇ, ਇਹ ਆਸ ਲਾਉਣੀ ਮਾੜੀ ਹੈ, ਗਲਤ ਹੈ। ਸੋਹਣੇ ਚਿਹਰੇ ਵੇਖ ਕੇ ਆਸ ਇਹ ਲਾਈ ਨਹੀਂ ਜਾ ਸਕਦੀ ਵੀ ਬੰਦਾ ਚੰਗਾ ਹੀ ਹੋਊਗਾ। ਨਹੀਂ ਹੋ ਸਕਦਾ ਬੰਦਾ ਚੰਗਾ। ਦੁਨੀਆ ਸਾਰੀ ਸੋਹਣੀ ਹੈ, ਸੋਹਣੇ ਤੋਂ ਸੋਹਣੇ ਚਿਹਰੇ ਪਏ ਨੇ, ਸੋਹਣੇ ਤੋਂ ਸੋਹਣੇ ਸਰੀਰ ਨੇ, ਸੋਹਣੇ ਤੋਂ ਸੋਹਣੇ ਸਰੀਰ ਦੇ ਢਾਂਚੇ ਨੇ। ਬੰਦਾ ਸੋਹਣੇ ਕੱਪੜੇ ਪਾ ਰਿਹਾ, ਸੋਹਣਾ ਰਹਿਣ ਸਹਿਣ ਹੈ, ਰਹਿਣ ਸਹਿਣ ਦਾ ਸਲੀਕਾ ਸੋਹਣਾ ਹੈ, ਮਹਿੰਗੀਆਂ ਕਾਰਾਂ ਦੇ ਵਿੱਚ, ਮਹਿੰਗੀਆਂ ਗੱਡੀਆਂ ਕੋਠੀਆਂ ਦੇ ਵਿੱਚ ਰਹਿ ਰਿਹਾ, ਸੋਹਣਾ ਹੈ, ਸੁਹੱਪਣ ਬਹੁਤ ਹੈ ਦੁਨੀਆ ਦਾ, ਬਾਹਰੀ ਸੁਹੱਪਣ। ਪਰ ਫੇਰ ਵੀ ਸਮਾਜ ਦੇ ਅੰਦਰ ਦੇਖੋ ਫਰੇਬੀ ਚੱਲਦੀ ਹੈ, ਬੇਈਮਾਨੀ ਚੱਲਦੀ ਹੈ, ਫੇਰ ਵੀ ਧੋਖੇ ਹੋ ਜਾਂਦੇ ਹੈ, ਫੇਰ ਵੀ ਝੂਠ ਬੋਲੇ ਜਾਂਦੇ ਹੈ, ਫੇਰ ਵੀ ਸਮਾਜ ਦੇ ਅੰਦਰ ਕਤਲ ਹੋ ਰਹੇ ਹੈ, ਇੱਕ ਦੂਸਰੇ ਦੇ ਵਾਰ ਹੋ ਰਹੇ ਹੈ। ਹੁਣ ਇਹ ਤੁਸੀਂ ਵੇਖੋ ਵੀ ਵਫਾਦਾਰੀ ਖਤਮ ਹੈ। ਜੇ ਚਿਹਰਿਆਂ ਨਾਲ ਹੀ ਰਿਸ਼ਤੇ ਨਿਭਦੇ ਹੋਣ ਤਾਂ ਫਿਰ ਤਾਂ ਸਾਰੇ ਚੰਗੇ ਰਹਿਣ ਇੱਥੇ। ਰਿਸ਼ਤੇ ਨਿਭਦੇ ਐ ਸੋਚ ਦੇ ਨਾਲ, ਵਿਚਾਰ ਦੇ ਨਾਲ।
ਜਿੰਨਾ ਚਿਰ ਵਿਚਾਰ ਨਹੀਂ ਨਾ ਸਹੀ ਹੁੰਦੇ, ਜਿੰਨਾ ਚਿਰ ਸੋਚ ਨਹੀਂ ਨਾ ਬਦਲਦੀ, ਓਨਾ ਚਿਰ ਮਤ ਸੋਚੋ ਵੀ ਅਸੀਂ ਲੰਬਾ ਟਾਈਮ ਕਿਤੇ ਇੱਕ ਥਾਂ ਬੈਠ ਕੇ ਜਾਂ ਇੱਕ ਰਿਸ਼ਤੇ ਨੂੰ ਨਿਭਾ ਸਕਦੇ ਹਾਂ। ਉਹ ਫਿਰ ਬਾਅਦ ਦੇ ਵਿੱਚ ਸੰਬੰਧ ਰਹਿ ਜਾਂਦਾ, ਰਿਸ਼ਤਾ ਮੁੱਕਿਆ ਹੀ ਹੁੰਦਾ। ਅਕਸਰ ਹੀ ਆਪਾਂ ਵੇਖਦੇ ਹਾਂ ਆਲੇ ਦੁਆਲੇ, ਹਾਲਾਂਕਿ ਸਮਾਜ ਦੇ ਹਾਲਾਤ ਬਣੇ ਪਏ, ਰਿਸ਼ਤਾ ਖਤਮ ਹੀ ਹੋਇਆ ਸਮਝੋ। ਬਸ ਇੱਕ ਬੰਦਾ ਕਹਿੰਦਾ ਵੀ ਪਰਿਵਾਰ ਕਰਕੇ, ਸਮਾਜ ਕਰਕੇ, ਸਮਾਜ ਦੀ ਮਰਿਆਦਾ ਕਰਕੇ ਜੋ ਬੰਧਨ 'ਚ ਬੰਧੇ ਆ, ਉਹੀ ਉਹਦੇ 'ਚ ਬੱਝਿਆ ਵਾਂ, ਨਹੀਂ ਤਾਂ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ ਹੈ। ਹੁਣ ਇਹ ਕਿਉਂ ਹੈ? ਹਾਲਾਂਕਿ ਦੇਖੋ, ਬੜੇ ਹਰ ਰੋਜ਼ ਤਕਰੀਬਨ ਮੈਂ ਵੇਖਦਾ ਵੀ ਅਖਬਾਰ ਦੇ ਵਿੱਚ ਨਾ ਹਰ ਰੋਜ਼ ਇੱਕ ਦੋ ਘਟਨਾਵਾਂ ਇਦੋਂ ਵੱਧ ਵੀ ਇਸ ਚੀਜ਼ ਦੀਆਂ ਆਈਆਂ ਹੋਈਆਂ ਖਬਰਾਂ ਹੁੰਦੀਆਂ ਨੇ ਵੀ ਦੇਖੋ ਪਰਿਵਾਰ ਦੇ ਅੰਦਰ ਪਤਨੀ ਵੱਲੋਂ ਕਤਲ ਪਤੀ ਦਾ ਜਾਂ ਪਤੀ ਵੱਲੋਂ ਕਤਲ ਪਤਨੀ ਦਾ, ਬੱਚਿਆਂ ਦਾ। ਹੁਣ ਇਹ ਕੀ ਚੀਜ਼ਾਂ ਨੇ? ਹਾਲਾਂਕਿ ਪਤੀ ਪਤਨੀ ਜੁੜਦੇ ਤਾਂ ਇੱਕ ਦੂਸਰੇ ਨੂੰ ਵੇਖ ਕੇ ਹੀ ਹੈ ਨਾ। ਜਦੋਂ ਰਿਸ਼ਤਾ ਬਣਦਾ ਹੈ, ਇੱਕ ਦੂਸਰੇ ਦੀ ਪਸੰਦ ਹੀ ਤੇ ਤਾਂ ਹਾਂ ਕਰਦੇ ਨੇ ਨਾ। ਪਰ ਬਾਅਦ ਦੇ ਵਿੱਚ ਕੀ ਹੋ ਜਾਂਦਾ ਹੈ? ਜਦੋਂ ਸੋਚ ਨਹੀਂ ਮੈਟਰ ਕਰਦੀ, ਸੋਚ ਵਹਿੰਦੀ ਨਹੀਂ, ਸੋਚ ਰਲਦੀ ਨਹੀਂ, ਫਿਰ ਆ ਕੁਝ ਵੀ ਹੋ ਜਾਂਦਾ ਹੈ। ਤੋ ਇਸ ਕਰਕੇ ਜਿਹੜੀ ਮੈਂ ਬੇਨਤੀ ਕਰ ਰਿਹਾ ਸਾਂ ਵੀ ਸਤਿਗੁਰ ਦੀ ਪਾਵਨ ਬਾਣੀ ਨੇ ਵੀ ਨਾ ਇਸ ਗੱਲ ਤੇ ਜ਼ੋਰ ਦਿੱਤਾ ਹੈ ਵੀ ਜ਼ਰੂਰੀ ਨਹੀਂ ਹੁੰਦਾ ਵੀ ਸਾਡੇ ਬਾਹਰੀ ਸੰਬੰਧ ਵਧਣ, ਜ਼ਰੂਰੀ ਹੈ ਵੀ ਸਾਡੀ ਸੋਚ ਮਿਲੇ, ਸੁਰਤ ਨਾਲ ਸੁਰਤ ਮਿਲੇ। ਧੰਨ ਪਿਰ ਇਹ ਨਾ ਆਖੀਐ ਬਹਿਣ ਇਕੱਠੇ ਹੋਏ। ਇਕੱਠੇ ਬੈਠ ਜਾਣਾ ਧੰਨ ਪਿਰ ਨਹੀਂ ਬਣ ਜਾਂਦਾ, ਪਤੀ ਪਤਨੀ ਨਹੀਂ ਬਣ ਜਾਂਦਾ। ਏਕ ਜੋਤ ਦੋਏ ਮੂਰਤੀ, ਸੋਚ ਇੱਕ ਦੋਏ ਮੂਰਤੀ। ਪਰਿਵਾਰ ਵੀ ਹੈ ਭਾਵੇਂ, ਠੀਕ ਹੈ ਵੀ ਆਪੋ ਆਪਣੀ ਮੱਤ ਹੁੰਦੀ ਹੈ ਸਾਰਿਆਂ ਦੀ, ਕਿਸੇ ਦੀ ਕੋਈ ਮੱਤ ਹੁੰਦੀ ਹੈ, ਕਿਸੇ ਦੀ ਕੋਈ। ਪਰ ਜੇ ਤੁਸੀਂ ਭਾਈਚਾਰਕ ਸਾਂਝ ਰੱਖਣੀ ਚਾਹੁੰਦੇ ਆ, ਪਰਿਵਾਰ ਸਾਂਝਾ ਰੱਖਣਾ ਚਾਹੁੰਦੇ, ਤਾਂ ਉੱਥੇ ਵਿਚਾਰ ਇੱਕ ਕਰਨੀ ਪੈਣੀ ਹੈ ਸਾਨੂੰ। ਸਾਨੂੰ ਇੱਕ ਸੋਚ, ਮੰਨ ਲਓ ਵੀ ਕੋਈ ਵੀ ਹੈ, ਪਰਿਵਾਰ ਚਲਾਉਣਾ, ਭਾਵੇਂ 5 ਜੀਆਂ ਦਾ ਟੱਬਰ ਹੈ, 6 ਦਾ, 10 ਦਾ, 15 ਦਾ, ਜਿੰਨੇ ਵੀ ਹੈ, ਪਰਿਵਾਰ ਨੂੰ ਤੁਸੀਂ ਕਿਵੇਂ ਚਲਾਉਣਾ ਹੈ, ਕਿਵੇਂ ਲੀਡ ਕਰਨਾ ਹੈ, ਉੱਥੇ ਵੀ ਇੱਕ ਮੰਚ ਹੋਣਾ ਪੈਣਾ, ਇੱਕ ਸੋਚ ਤੇ ਹੋਣਾ ਪੈਣਾ। ਕੋਈ ਸੰਸਥਾ ਚਲਾਉਣੀ ਹੈ ਤਾਂ ਉਹਦਾ ਵੀ ਟੀਚਾ ਇੱਕ ਸੋਚ ਰੱਖਣੀ ਪੈਣੀ ਹੈ। ਕੋਈ ਵੀ ਲਹਿਰ ਚਲਾਉਣੀ ਹੈ, ਉਹਦੀ ਵੀ ਇੱਕ ਸੋਚ ਰੱਖਣੀ ਪੈਣੀ। ਤੇ ਜਦੋਂ ਇੱਕ ਸੋਚ ਦੀ ਗੱਲ ਹੋਊਗੀ ਨਾ, ਤੇ ਇਹਦੇ ਵਿੱਚ ਵੀ ਇੱਕ ਸੋਚ ਕਿਵੇਂ ਬਣੇ ਸਾਰਿਆਂ ਦੀ, ਉਹਦੇ 'ਚ ਸਭ ਤੋਂ ਬਿਹਤਰ ਸਾਡੇ ਲਈ ਕੀ ਚੀਜ਼ ਬਹਿੰਦੀ ਹੈ? ਉਹਦੇ 'ਚ ਇਹ ਗੱਲ ਬਹਿੰਦੀ ਵੀ ਇੱਕ ਸੋਚ ਇਹ ਨਹੀਂ ਵੀ ਮੈਂ ਇਹਦੀ ਸੋਚ ਨਾਲ ਸਾਰੇ ਸਹਿਮਤ ਹੋ ਜਾਈਏ ਜਾਂ ਦੂਸਰੇ ਬੰਦੇ ਦੀ ਸੋਚ ਨਾਲ ਸਹਿਮਤ ਹੋ ਜਾਈਏ, ਇਹ ਨਹੀਂ ਹੋ ਸਕਦਾ ਬੰਦਾ ਗਲਤ ਹੋਵੇ। ਉੱਥੇ ਵੇਖਿਆ ਕਰੋ ਵੀ ਸਤਿਗੁਰ ਦੀ ਪਾਵਨ ਬਾਣੀ ਕੀ ਕਹਿੰਦੀ ਹੈ।
ਗੁਰਬਾਣੀ ਕੀ ਕਹਿੰਦੀ ਹੈ, ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਪੁੱਛ ਲਈਏ, ਫਿਰ ਪੰਜੇ ਜੀ ਇੱਕ ਦੂਸਰੇ ਤੇ ਕਲੇਮ ਨਹੀਂ ਲਾਉਣਗੇ ਵੀ ਤੇਰੀ ਚੱਲੀ ਜਾਂ ਮੇਰੀ ਨਹੀਂ ਚੱਲੀ, ਤੇਰੀ ਚੱਲ ਗਈ ਮੇਰੀ ਨਹੀਂ ਚੱਲਣ ਦਿੱਤੀ ਗਈ, ਤੂੰ ਵੱਡਾ ਤਾਂ ਤੇਰੀ ਚੱਲ ਗਈ। ਉੱਥੇ ਵੱਡੇ ਛੋਟੇ ਦਾ ਫਰਕ ਨਹੀਂ। ਜਿਹਨੇ ਸਿਆਣੀ ਗੱਲ ਕੀਤੀ ਹੈ, ਜਿਹਦੀ ਗੱਲ ਦੇ ਨਾਲ ਫਾਇਦਾ ਹੋ ਸਕਦਾ, ਉਹਦੀ ਮੰਨ ਲਈ ਜਾਵੇ। ਉਹ ਭਾਵੇਂ ਬੱਚਾ ਵੀ ਕਰ ਸਕਦਾ, ਘਰ ਦਾ ਮੈਂਬਰ ਹੈ, ਬੱਚਾ ਵੀ ਕੋਈ ਸਿਆਣੀ ਗੱਲ ਕਰ ਸਕਦਾ ਹੈ, ਕੋਈ ਸਿਆਣੀ ਰਾਏ ਦੇ ਸਕਦਾ। ਬਜ਼ੁਰਗਾਂ ਦੇ ਤਾਂ ਤਜਰਬੇ ਹੁੰਦੇ ਆ, ਪਰ ਇਹ ਨਹੀਂ ਹੁੰਦਾ ਵੀ ਜ਼ਰੂਰੀ ਹਰ ਵਾਰ ਬਜ਼ੁਰਗ ਵੀ ਸਹੀ ਹੋਣ, ਬੱਚਾ ਵੀ ਸਲਾਹ ਦੇ ਸਕਦਾ। ਜ਼ਰੂਰੀ ਥੋੜ੍ਹੀ ਹੈ ਵੀ ਘਰ ਦੇ ਵਿੱਚ ਜੇ ਸੱਸ ਸਿਆਣੀ ਬੈਠੀ ਹੈ ਤੇ ਉਹਨੇ ਰਾਏ ਦੇਣੀ ਹੈ, ਨੂੰਹ ਵੀ ਦੇ ਸਕਦੀ ਹੈ। ਤੇ ਨੂੰਹ ਵੀ ਇਹ ਮੰਨ ਲਵੇ ਵੀ ਜੇ ਮੈਂ ਪੜ੍ਹੀ ਲਿਖੀ ਹਾਂ, ਸੱਸ ਦਾ ਤਜਰਬਾ, ਜੇ ਮੇਰੀ ਗੱਲ ਨਹੀਂ ਸਹੀ ਹੈਗੀ, ਸੱਸ ਦੀ ਮੰਨੀ ਜਾ ਰਹੀ ਹੈ, ਤੇ ਕੋਈ ਡਾਊਟ ਨਹੀਂ, ਕੋਈ ਸ਼ੱਕ ਨਹੀਂ। ਹੁਣ ਇਹ ਸੋਚ ਨੂੰ ਅਪਣਾਉਣਾ ਪੈਣਾ। ਪਰ ਜਦੋਂ ਵੇਖੋ ਸੋਚ ਰਲੀ ਨਹੀਂ, ਠੀਕ ਹੈ ਵੀ ਸਾਰਿਆਂ ਦੀ ਮੱਤ ਆਪੋ ਆਪਣੀ ਹੈ, ਵੱਖਰੀ ਗੱਲ ਹੈ, ਪਰ ਜਿੱਥੇ ਸਹਿਮਤੀ ਹੋ ਰਹੀ ਹੈ ਵੀ ਹਾਂ ਚਾਰ ਬੰਦਿਆਂ ਦੀ ਸਹਿਮਤੀ ਹੋ ਗਈ ਹੈ, ਪਰ ਮੇਰੀ ਗੱਲ ਮੇਰੇ ਕੋਲ ਰਹਿ ਗਈ, ਤੇ ਇਹਦਾ ਮਤਲਬ ਇਹ ਨਹੀਂ ਹੁੰਦਾ ਮੈਂ ਵਿਰੋਧ ਕਰ ਲਾਂ। ਪਰਿਵਾਰਾਂ ਦੇ ਵਿੱਚ ਇਹੀ ਹੁੰਦਾ ਨਾ, ਇੱਕ ਦੀ ਗੱਲ ਨਹੀਂ ਮੰਨੀ ਗਈ, ਬਾਕੀ ਸਾਰੇ ਸਹਿਮਤ, ਉਹ ਇਕੱਲੇ ਨੇ ਵਿਰੋਧ ਕਰ ਲੈਣਾ ਵੀ ਮੇਰੀ ਮੰਨੀ ਨਹੀਂ ਗਈ। ਕਈ ਵਾਰ ਸੱਸ ਕਰ ਲੈਂਦੀ ਹੈ ਤੇ ਨੂੰਹ ਕਰ ਲੈਂਦੀ ਹੈ, ਕਈ ਵਾਰ ਪਿਓ ਕਰ ਲੈਂਦਾ, ਕਈ ਵਾਰ ਪੁੱਤ ਕਰ ਲੈਂਦਾ। ਹੁਣ ਜਦੋਂ ਅਸੀਂ ਵਿਰੋਧ ਕਰਦੇ, ਇਹੀ ਤਾਂ ਟਕਰਾਅ ਹੈ ਵਿਚਾਰ ਦਾ, ਸੋਚ ਦਾ ਟਕਰਾਅ ਹੈ। ਇਸ ਲਈ ਜ਼ਰੂਰੀ ਇਹ ਗੱਲ ਹੈ ਵੀ ਆਪਾਂ ਇਸ ਚੀਜ਼ ਨੂੰ ਵੇਖਿਆ ਕਰੋ ਵੀ ਸਤਿਗੁਰ ਦੀ ਪਾਵਨ ਬਾਣੀ ਕੀ ਕਹਿੰਦੀ ਹੈ, ਸਾਡਾ ਇਤਿਹਾਸ ਕੀ ਕਹਿੰਦਾ ਹੈ, ਸਹੀ ਹੈ ਜਾਂ ਗਲਤ ਹੈ। ਜਦੋਂ ਇਹ ਚੀਜ਼ ਨੂੰ ਵੇਖਣ ਲੱਗ ਜਾਓਗੇ ਨਾ, ਉੱਥੇ ਵੱਡੇ ਛੋਟੇ ਵਾਲੀ ਗੱਲ ਖਤਮ ਹੋ ਜਾਣੀ ਹੈ। ਉੱਥੇ ਸਿਆਣੀ ਗੱਲ ਹੋਊਗੀ, ਜਿਹੜੀ ਸਿਆਣਪ ਹੋਊਗੀ, ਉਹਨੂੰ ਤਰਜੀਹ ਦਿੱਤੀ ਜਾਊਗੀ। ਤੇ ਮੈਂ ਅਕਸਰ ਗੱਲ ਕਰਦਾ ਹੁੰਦਾ ਵੀ ਜਦੋਂ ਵੀ ਕੋਈ ਜ਼ਿੰਦਗੀ ਦਾ ਫੈਸਲਾ ਲੈਣਾ ਹੈ, ਕੋਈ ਰਿਸ਼ਤਾ ਬਣਦਾ ਹੈ, ਕੋਈ ਕੰਮਕਾਰ ਕਰਨਾ ਹੈ, ਕੁਝ ਵੀ ਕਰਨਾ ਹੈ, ਤਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸਲਾਹ ਲਓ। ਹਾਲਾਂਕਿ ਦੇਖੋ, ਮੈਂ ਕੱਲ੍ਹ ਵੀ ਗੱਲ ਕੀਤੀ ਸੀ ਵੀ ਸਿੱਖਾਂ ਦੇ ਤਾਂ ਕਾਇਦੇ ਇਹੋ ਜਿਹੇ ਬਣੇ ਹੋਏ ਆ ਵੀ ਅਸੀਂ ਹਰੇਕ ਕੰਮ ਗੁਰੂ ਗ੍ਰੰਥ ਸਾਹਿਬ ਤੋਂ ਸ਼ੁਰੂ ਹੀ ਕਰਦੇ ਹਾਂ, ਪਰ ਸ਼ੁਰੂ ਕਰਦੇ ਹਾਂ, ਸੁਣਦੇ ਨਹੀਂ ਹੈਗੇ। ਕਰਦੇ ਹਾਂ ਸ਼ੁਰੂ, ਸੁਣਦੇ ਨਹੀਂ ਹੈਗੇ। ਹੁਣ ਤੁਸੀਂ ਵੇਖੋ ਕਿੰਨੇ ਹੀ ਮੰਨ ਲਓ ਸਾਰੀ ਤਕਰੀਬਨ ਸਾਡੇ ਆਨੰਦ ਕਾਰਜ ਗੁਰੂ ਸਾਹਿਬ ਦੇ ਦੁਆਲੇ ਹੁੰਦੇ ਆ, ਗੁਰੂ ਗ੍ਰੰਥ ਸਾਹਿਬ ਦੇ ਦੁਆਲੇ ਹੁੰਦੇ ਆ ਨਾ। ਗੁਰੂ ਗ੍ਰੰਥ ਸਾਹਿਬ ਨੂੰ ਵਿਚਾਲੇ ਰੱਖ ਕੇ ਦੋ ਜੀਆਂ ਦੀ ਪਰਿਕਰਮਾ ਹੁੰਦੀ ਹੈ। ਭਾਵ ਕਿ ਸਤਿਗੁਰੂ ਅੱਜ ਅਸੀਂ ਬੰਧਨ 'ਚ ਬੰਧਨ ਲੱਗੇ ਹਾਂ, ਦੋ ਪਰਿਵਾਰਾਂ ਦੇ ਰਿਸ਼ਤੇ ਜੋੜਨ ਲੱਗੇ ਆ ਸਾਡੇ ਥਰੂ। ਸਤਿਗੁਰੂ ਤੈਨੂੰ ਵਿਚਾਲੇ ਰੱਖ ਰਹੇ ਹਾਂ ਅਸੀਂ, ਤੂੰ ਗਵਾਹੀ ਭਰਦਾ ਹੈ, ਤੈਨੂੰ ਗਵਾਹ ਬਣਾ ਰਹੇ ਹਾਂ। ਹੇ ਦੁਨੀ ਦੇ ਮਾਲਕਾ, ਤੂੰ ਗਵਾਹੀ ਭਰਨ ਵਾਲਾ, ਤੈਨੂੰ ਵਿਚਾਲੇ ਰੱਖ ਕੇ ਅਸੀਂ ਆਪਣਾ ਰਿਸ਼ਤਾ ਨਿਭਾ ਰਹੇ ਹਾਂ, ਰਿਸ਼ਤਾ ਜੋੜ ਰਹੇ ਹਾਂ। ਅਸੀਂ ਤੈਨੂੰ ਵੱਡਾ ਮੰਨਿਆ, ਤੈਨੂੰ ਵਿਚਾਲੇ ਰੱਖ ਕੇ ਪਰਿਕਰਮਾ ਕੀਤੀ ਹੈ। ਪਰ ਵੇਖੋ ਫੇਰ ਹੋ ਗਏ ਆਨੰਦ ਕਾਰਜ, ਐਦੋਂ ਬਾਅਦ ਦੀ ਜ਼ਿੰਦਗੀ ਕੀ ਹੈ? ਐਦੋਂ ਬਾਅਦ ਜ਼ਿੰਦਗੀ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਵਿਚਾਲੇ ਰੱਖ ਕੇ ਰਿਸ਼ਤਾ ਜੋੜਿਆ ਸੀ ਉਹ ਬਾਹਰ। ਐਦੋਂ ਬਾਅਦ ਚੱਲਦੀ ਹੈ ਲੋਕਾਂ ਦੀ ਸਲਾਹ, ਲੋਕਾਂ ਦੀ ਰਾਏ। ਉੱਥੇ ਨਹੀਂ ਚੱਲਦੀ ਵੀ ਹੁਣ ਵੀ ਗੁਰੂ ਨੂੰ ਪੁੱਛੀਏ, ਉੱਥੇ ਚੱਲਦੀ ਹੈ ਲੋਕਾਂ ਦੀ ਰਾਏ। ਤੇ ਅਕਸਰ ਹੀ ਆਪਾਂ ਵੇਖਦੇ ਆ ਨਾ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਦੁਆਲੇ ਰੱਖ ਕੇ ਅਸੀਂ ਆਲੇ ਦੁਆਲੇ ਪਰਿਕਰਮਾ ਕੀਤੀ ਹੈ, ਵਿਚਕਾਰ ਰੱਖ ਕੇ, ਉਹ ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਚ ਜ਼ਿੰਦਗੀ ਦੇ ਕਿੰਨੇ ਕੁ ਫੈਸਲੇ ਲਏ ਗਏ। ਫਿਰ ਅਸੀਂ ਲੋਕ ਪਾ ਲੈਂਦੇ ਹਾਂ ਵਿੱਚ, ਤੇ ਫਿਰ ਲੋਕਾਂ ਦੀਆਂ ਸਲਾਹਾਂ ਹੀ ਉਹੀ ਹੁੰਦੀਆਂ ਨੇ, ਕੋਈ ਕਿਸੇ ਦੀ ਸਹੀ ਹੈ, ਕੋਈ ਕਿਸੇ ਦੀ ਗਲਤ ਹੈ, ਕੋਈ, ਕਿਉਂਕਿ ਇੱਕ ਪਾਸੜੀ ਹੁੰਦੀ ਹੈ ਵਿਚਾਰ, ਜਦੋਂ ਵੀ ਲੋਕ ਦੇਣਗੇ ਉਹਨਾਂ ਨੇ ਤੇ ਇੱਕ ਪਾਸੇ ਹੀ ਕਰਨੀ ਹੁੰਦੀ ਹੈ। ਫਿਰ ਉਹੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਜਿਹਨੂੰ ਵਿਚਾਰ ਰੱਖ ਕੇ ਦੁਆਲੇ ਕੀਤੇ ਹੁੰਦੇ ਆ, ਫਿਰ ਤਲਾਕ ਵੀ ਹੋ ਜਾਂਦੇ ਆ। ਲੋਕ ਭਾਲੇ ਨਾ ਅਸੀਂ, ਜਿੱਥੇ ਬੈਠ ਕੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਨੂੰ ਸਮਝਿਆ ਵੀ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਜਿੱਥੇ ਬੈਠ ਕੇ ਅਸੀਂ ਇਹ ਗੱਲ ਸਮਝੀ ਵੀ ਪੱਲੇ ਤੈਂਡੈ ਲਾਗੀ, ਜਿੱਥੇ ਬੈਠ ਕੇ ਇਹ ਗੱਲ ਸਮਝੀ ਵੀ ਹਰ ਪ੍ਰਭ ਮੇਰੇ ਬਾਬਲਾ, ਹਰ ਦੇਵੈ ਦਾਨ ਮੈਂ ਦਾਜੋ, ਹਰ ਕੱਪੜੋ ਹਰ ਸ਼ੋਭਾ ਦੇਵੋ, ਜਿਤ ਸਵਰੈ ਮੇਰਾ ਕਾਜੋ। ਤੇਰਾ ਨਾਮ ਹੀ ਮੇਰੇ ਲਈ ਕੱਪੜਾ, ਮੇਰੇ ਲਈ ਸ਼ੋਭਾ ਬਣ ਜਾਵੇ, ਮੈਨੂੰ ਇਹੋ ਜਿਹਾ ਦਾਨ ਦੇ ਮਾਲਕਾ। ਇਹ ਚੀਜ਼ ਦੀ ਮੰਗ ਕਰਦਿਆਂ ਕਰਦਿਆਂ ਅਸੀਂ ਜਦੋਂ ਲੋਕਾਂ ਤੇ ਡਿਪੈਂਡ ਹੋ ਜਾਂਦੇ ਹਾਂ, ਸੁਣਨ ਹੋਰਾਂ ਦੀ ਲੱਗ ਪੈਂਦੇ ਹਾਂ, ਫਿਰ ਉਸ ਤੇ ਰਿਸ਼ਤੇ ਜਾਂ ਸੋਚਾਂ ਬਦਲ ਜਾਂਦੀਆਂ ਨੇ। ਤਾਂ ਮੈਂ ਕਹਿੰਦਾ ਵੀ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਲੈ ਕੇ ਮੁੱਖ ਰੱਖ ਕੇ ਕਾਰਜ ਸ਼ੁਰੂ ਕਰ ਹੀ ਦਿੱਤਾ, ਭਾਵੇਂ ਘਰ ਦਾ ਕੀਤਾ, ਭਾਵੇਂ ਵਿਆਹ ਸ਼ਾਦੀ ਰੱਖੀ ਹੈ, ਭਾਵੇਂ ਸਾਡੇ ਮਰਗ ਹੋਈ ਹੈ, ਕੋਈ ਪ੍ਰਾਣੀ ਚੜ੍ਹਾਈ ਕੀਤਾ, ਸਾਡਾ ਮਰਿਆਦਾ ਹੈ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਲਿਜਾਂਦੇ ਹਾਂ ਘਰ ਜਾਂ ਇੱਥੇ ਪੁੱਛਦੇ ਕਰਦੇ ਹਾਂ ਖੁਸ਼ੀ ਗਮੀ 'ਚ। ਪਰ ਇਹ ਨਹੀਂ ਹੁੰਦਾ ਵੀ ਕਰਾ ਲਿਆ ਤੇ ਇੱਕ ਰਸਮ ਹੀ ਹੈ। ਵਿਆਹ ਰੱਖਿਆ, ਵਿਆਹ ਦੇ ਵਿੱਚ ਵਿਆਹ ਤੋਂ ਪਹਿਲਾਂ ਭੋਗ ਪਾਤਾ, ਗੁਰੂ ਗ੍ਰੰਥ ਸਾਹਿਬ ਆ ਗਏ ਗੁਰਦੁਆਰੇ। ਉਦੋਂ ਬਾਅਦ ਸ਼ੁਰੂਆਤ ਤੁਸੀਂ ਗੁਰੂ ਗ੍ਰੰਥ ਸਾਹਿਬ ਤੋਂ ਕੀਤੀ ਸੀ ਵੀ ਪਾਠ ਕਰਾ ਲਈਏ, ਵਿਆਹ ਸਾਡੇ ਆ ਰਿਹਾ, ਪਰ ਉਦੋਂ ਬਾਅਦ ਗੁਰੂ ਦੀ ਕਿੰਨੀ ਮੰਨੀ ਗਈ, ਕਿੰਨੀ ਸੁਣੀ ਗਈ? ਕੋਈ ਵੀ ਨਹੀਂ, ਨਹੀਂ ਮੰਨੀ ਜਾਂਦੀ। ਮਰਗ ਹੋ ਗਈ, ਬੰਦਾ ਪ੍ਰਾਣੀ ਚੜ੍ਹਾਈ ਕਰ ਗਿਆ, ਅਕਾਲ ਚਲਾਣਾ ਕਰ ਗਿਆ, ਅਰਦਾਸ ਗੁਰੂ ਗ੍ਰੰਥ ਸਾਹਿਬ ਅੱਗੇ ਹੋ ਗਈ, ਸਹਿਜ ਪਾਠ ਹੋ ਗਿਆ, ਭੋਗ, ਉਦੋਂ ਬਾਅਦ ਕਿੰਨੇ ਕਰਮਕਾਂਡ ਹੋਰ ਜੁੜੇ ਬੈਠੇ ਨੇ, ਗੁਰੂ ਦੀ ਕਿੱਥੇ ਸੁਣੀ ਅਸੀਂ? ਵਿਆਹ ਸ਼ਾਦੀਆਂ 'ਚ ਇਹੋ ਜਿਹੇ ਕਰਮ ਗੁਰੂ ਵਾਲੇ ਕਿੱਥੇ ਨੇ, ਗੁਰੂ ਨੂੰ ਕਿੱਥੇ ਪ੍ਰਵਾਨ ਹੈ? ਇਸ ਲਈ ਅਸੀਂ ਜੇ ਗੁਰੂ ਦੇ ਦੁਆਲੇ ਰਵਾਂਗੇ ਨਾ, ਸਿਰਫ ਸਤਿਗੁਰ ਦੇ ਦੁਆਲੇ ਰਵਾਂਗੇ, ਜੇ ਸਿਰਫ ਗੁਰੂ ਤੋਂ ਪੁੱਛ ਕੇ ਚੱਲਦੇ ਰਵਾਂਗੇ ਤਾਂ ਸਾਡੀ ਜ਼ਿੰਦਗੀ 'ਚ ਕੋਈ ਤਕਲੀਫ ਨਹੀਂ ਹੋਊਗੀ। ਜੇ ਅਸੀਂ ਲੋਕਾਂ ਨੂੰ ਪੁੱਛ ਕੇ ਜਾਂ ਆਪਣੀ ਸੋਚ ਮੰਨਾਂਗੇ, ਆਪਣੀ ਸੋਚ ਦੇ ਮੁਤਾਬਕ ਹੀ ਚੱਲਾਂਗੇ ਤਾਂ ਮਤਭੇਦ ਬਣਨਗੇ ਭਾਈ।
ਇੱਕ ਮੱਤ ਹੋ ਜਾਈਏ, ਸਿਰਫ ਗੁਰਮਤ, ਗੁਰੂ ਦੀ ਮੱਤ, ਇਹਨੇ ਸਾਰਿਆਂ ਨੂੰ ਜੋੜ ਕੇ ਰੱਖਣਾ ਹੈ, ਇਹਨੇ ਸਾਰਿਆਂ ਨੂੰ ਇੱਕ ਨਾਲੀ 'ਚ ਬੰਨ੍ਹ ਕੇ ਰੱਖਣਾ ਹੈ, ਇੱਕ ਪ੍ਰਣਾਲੀ ਬਣਾ ਕੇ ਰੱਖਣੀ, ਇੱਕ ਲਹਿਰ ਬਣਾ ਕੇ ਰੱਖਣੀ ਹੈ।
ਇੱਕ ਮਤ ਹੋ ਜਾਈਏ, ਸਿਰਫ ਗੁਰਮਤ, ਗੁਰੂ ਦੀ ਮੱਤ, ਇਹਨੇ ਸਾਰਿਆਂ ਨੂੰ ਜੋੜ ਕੇ ਰੱਖਣਾ, ਇਹਨੇ ਸਾਰਿਆਂ ਨੂੰ ਇੱਕ ਨਾਲੀ 'ਚ ਬੰਨ੍ਹ ਕੇ ਰੱਖਣਾ, ਇੱਕ ਪ੍ਰਣਾਲੀ ਬਣਾ ਕੇ ਰੱਖਣੀ, ਇੱਕ ਲਹਿਰ ਬਣਾ ਕੇ ਰੱਖਣੀ, ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ।
ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ। ਤੇ ਤੁਸੀਂ ਵੇਖੋ, ਜੇ ਅੱਜ ਸਾਡੇ ਘਰਾਂ ਦੇ ਰੌਲੇ, ਆਲੇ ਦੁਆਲੇ ਦੇ ਰੌਲੇ ਜਾਂ ਸਾਡੀ ਕੌਮ ਦੇ ਮਸਲੇ ਨੇ, ਜਿੰਨੇ ਕੌਮ ਦੇ ਰੌਲੇ ਨੇ, ਉਹ ਰੌਲੇ ਇਸ ਕਰਕੇ ਨੇ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਹੋਏ ਹੀ ਨਹੀਂ, ਇੱਕ ਦੇ ਲੜ ਲੱਗੇ ਹੀ ਨਹੀਂ।
ਤੇ ਤੁਸੀਂ ਵੇਖੋ, ਜੇ ਅੱਜ ਸਾਡੇ ਘਰਾਂ ਦੇ ਰੌਲੇ, ਆਲੇ ਦੁਆਲੇ ਦੇ ਰੌਲੇ ਜਾਂ ਸਾਡੀ ਕੌਮ ਦੇ ਮਸਲੇ ਨੇ, ਜਿੰਨੇ ਕੌਮ ਦੇ ਰੌਲੇ, ਰੌਲੇ ਇਸ ਕਰਕੇ ਨੇ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਹੋਏ ਹੀ ਨਹੀਂ, ਇੱਕ ਦੇ ਲੜ ਲੱਗੇ ਨਹੀਂ।
ਜੇ ਸਾਨੂੰ ਇਹ ਗੱਲ ਸਮਝ ਆ ਜਾਵੇ ਵੀ ਇੱਕ ਦੇ ਲੜ ਲੱਗੇ ਰਵਾਂਗੇ ਤਾਂ ਟੁੱਟਾਂਗੇ ਨਹੀਂ, ਅਸੀਂ ਜੋੜੀ ਅੱਡ ਅੱਡ ਥਾਵੇਂ ਕਿ ਕੌਮ ਤੇ ਉੱਤੇ, ਤਾਂ ਹੀ ਤਾਂ ਮਸਲੇ ਤੋਂ ਮਸਲਾ ਪੈ ਰਿਹਾ, ਤਾਂ ਹੀ ਤਾਂ ਸਾਡੇ ਸਾਹਮਣੇ ਸਮੇਂ ਮੰਨ ਲਓ ਵੀ ਥੋੜ੍ਹੇ ਸਮੇਂ ਦੇ ਵਿੱਚ ਨਵੀਂ ਤੋਂ ਨਵੀਂ ਮੁਸ਼ਕਲ ਖੜ੍ਹੀ ਹੋ ਰਹੀ ਹੈ।
ਜੇ ਸਾਨੂੰ ਇਹ ਗੱਲ ਸਮਝ ਆ ਜਾਵੇ ਵੀ ਇੱਕ ਦੇ ਲੜ ਲੱਗੇ ਰਵਾਂਗੇ ਤਾਂ ਟੁੱਟਾਂਗੇ ਨਹੀਂ, ਜੋੜੀ ਅੱਡ ਅੱਡ ਥਾਵੇਂ ਕੌਮ ਤੇ ਉੱਤੇ, ਤਾਂ ਹੀ ਤਾਂ ਮਸਲੇ ਤੋਂ ਮਸਲਾ ਪੈ ਰਿਹਾ, ਤਾਂ ਹੀ ਤਾਂ ਸਾਡੇ ਸਾਹਮਣੇ ਸਮੇਂ ਮੰਨ ਲਓ ਥੋੜ੍ਹੇ ਸਮੇਂ ਦੇ ਵਿੱਚ ਨਵੀਂ ਤੋਂ ਨਵੀਂ ਮੁਸ਼ਕਲ ਖੜ੍ਹੀ ਹੋ ਰਹੀ ਹੈ।
ਹਰ ਪਲ ਸਾਡੇ ਅੰਦਰ ਪਤਾ ਨਹੀਂ ਮੰਨ ਲਓ ਵੀ ਕਿੰਨੀਆਂ ਕੁ ਤਕਲੀਫਾਂ, ਕਿੰਨੀਆਂ ਕੁ ਮੁਸੀਬਤਾਂ, ਕਿੰਨੀਆਂ ਕੁ ਮੰਨ ਲਓ ਵੀ ਸਾਡੇ ਸਾਹਮਣੇ ਇਮਤਿਹਾਨ ਆ ਰਹੇ ਹੈ।
ਹਰ ਪਲ ਸਾਡੇ ਅੰਦਰ ਪਤਾ ਨਹੀਂ ਮੰਨ ਲਓ ਵੀ ਕਿੰਨੀਆਂ ਕੁ ਤਕਲੀਫਾਂ, ਕਿੰਨੀਆਂ ਕੁ ਮੁਸੀਬਤਾਂ, ਕਿੰਨੀਆਂ ਕੁ ਮੰਨ ਲਓ ਵੀ ਸਾਡੇ ਸਾਹਮਣੇ ਇਮਤਿਹਾਨ ਆ ਰਹੇ ਹੈ।
ਲੰਬੇ ਸਮੇਂ ਤੋਂ ਵੇਖੋ ਤੁਸੀਂ, ਵੇਖ ਕੇ ਸੇ ਕੌਮ ਦੇ ਸਾਹਮਣੇ ਤਾਂ ਮਸਲੇ ਤੋਂ ਮਸਲਾ ਖੜਾ ਹੋ ਰਿਹਾ ਹੈ।
ਲੰਬੇ ਸਮੇਂ ਤੋਂ ਵੇਖੋ ਤੁਸੀਂ, ਵੇਖ ਕੇ ਕੌਮ ਦੇ ਸਾਹਮਣੇ ਤਾਂ ਮਸਲੇ ਤੋਂ ਮਸਲਾ ਖੜਾ ਹੋ ਰਿਹਾ, ਖਤਮ ਹੈ ਦੂਜਾ ਸ਼ੁਰੂ ਹੈ, ਉਹ ਖਤਮ ਹੈ ਫਿਰ ਤੀਜਾ ਸ਼ੁਰੂ ਹੈ।
ਇੱਕ ਖਤਮ ਹੈ, ਦੂਜਾ ਸ਼ੁਰੂ ਹੈ, ਉਹ ਖਤਮ ਹੈ, ਫਿਰ ਤੀਜਾ ਸ਼ੁਰੂ ਹੈ। ਇੱਕ ਪਾਸੇ ਧਿਆਨ ਲੱਗਿਆ, ਨਾਲ ਦੀ ਨਾਲ ਕੋਈ ਦੂਜਾ ਠਾ ਦਿੰਦੇ ਆ, ਫਿਰ ਉੱਧਰ ਧਿਆਨ ਹੋ ਜਾਂਦਾ, ਫਿਰ ਤੀਜਾ ਠਾ ਦਿੰਦੇ, ਫਿਰ ਉੱਧਰ ਧਿਆਨ ਹੋ ਜਾਂਦਾ।
ਇੱਕ ਪਾਸੇ ਧਿਆਨ ਲੱਗਿਆ, ਨਾਲ ਦੀ ਨਾਲ ਕੋਈ ਦੂਜਾ ਠਾ ਦਿੰਦੇ, ਫਿਰ ਉੱਧਰ ਧਿਆਨ ਹੋ ਜਾਂਦਾ, ਫਿਰ ਤੀਜਾ ਠਾ ਦਿੰਦੇ, ਫਿਰ ਉੱਧਰ ਧਿਆਨ ਹੋ ਜਾਂਦਾ।
ਆਹ ਕਰ ਰਹੇ, ਸਾਨੂੰ ਕੰਮ ਤਾਂ ਕਰ ਹੀ ਨਹੀਂ ਦੇ ਰਹੇ।
ਆਹ ਕਰ ਰਹੇ, ਸਾਨੂੰ ਕੰਮ ਤਾਂ ਕਰ ਹੀ ਨਹੀਂ ਦੇ ਰਹੇ।
ਪੰਜਾਬ ਦੇ ਅਕਸਰ ਹੀ ਲੋਕ ਵੇਖੋ ਵੀ ਸਾਨੂੰ ਕਿੱਥੇ ਕੰਮ ਕਰਨ ਦੇ ਰਹੇ ਆ ਬੰਦੇ।
ਪੰਜਾਬ ਦੇ ਅਕਸਰ ਹੀ ਲੋਕ ਵੇਖੋ ਵੀ ਸਾਨੂੰ ਕਿੱਥੇ ਕੰਮ ਕਰਨ ਦੇ ਰਹੇ ਆ ਬੰਦੇ।
ਅਸੀਂ ਇੱਕ ਪਾਸਿਓਂ ਵਿਹਲੇ ਹੁੰਨੇ ਆ, ਦੂਜਾ ਕੰਮ ਸ਼ੁਰੂ ਕਰਾ ਦਿੰਦੇ ਆ, ਫਿਰ ਸਾਨੂੰ ਉੱਧਰ ਇਕੱਠੇ ਹੋਣਾ ਪੈਂਦਾ, ਉੱਧਰੋਂ ਨਿਪਟਾਰਾ ਹੋਇਆ, ਫਿਰ ਤੀਜਾ ਕੋਈ ਰੌਲਾ ਖੜਾ ਕਰ ਦਿੰਦੇ ਆ।
ਅਸੀਂ ਇੱਕ ਪਾਸਿਓਂ ਵਿਹਲੇ ਹੁੰਦੇ ਆ, ਦੂਜਾ ਕੰਮ ਸ਼ੁਰੂ ਕਰਾ ਦਿੰਦੇ ਆ, ਫਿਰ ਸਾਨੂੰ ਉੱਧਰ ਇਕੱਠੇ ਹੋਣਾ ਪੈਂਦਾ, ਉੱਧਰੋਂ ਨਿਪਟਾਰਾ ਹੋਇਆ, ਫਿਰ ਤੀਜਾ ਕੋਈ ਰੌਲਾ ਖੜਾ ਕਰ ਦਿੰਦੇ।
ਸਾਨੂੰ ਤਾਂ ਰੱਖੇ ਇਹਨਾਂ ਬੰਦਿਆਂ ਨੇ ਰੌਲੇ ਵਾਸਤੇ ਆ ਵੀ ਰੌਲੇ ਪਾਉਂਦੇ ਰਹਿਣ।
ਸਾਨੂੰ ਤਾਂ ਰੱਖੇ ਇਹਨਾਂ ਬੰਦਿਆਂ ਨੇ ਰੌਲੇ ਵਾਸਤੇ ਆ ਵੀ ਰੌਲੇ ਪਾਉਂਦੇ ਰਹਿਣ।
ਆਪਣੀ ਕੌਮ ਦੇ ਸਿਧਾਂਤ, ਆਪਣੇ ਪੰਜਾਬ ਦੇ ਕਾਇਦੇ ਕਾਨੂੰਨ, ਆਪਣੇ ਪੰਜਾਬ ਦੀ ਸੋਚ, ਆਪਣੇ ਪੰਜਾਬ ਦੇ ਹੱਕਾਂ ਵੱਲ ਤਾਂ ਧਿਆਨ ਜਾਵੇ ਨਾ ਇਹਨਾਂ ਦਾ।
ਆਪਣੀ ਕੌਮ ਦੇ ਸਿਧਾਂਤ, ਆਪਣੇ ਪੰਜਾਬ ਦੇ ਕਾਇਦੇ ਕਾਨੂੰਨ, ਆਪਣੇ ਪੰਜਾਬ ਦੀ ਸੋਚ, ਆਪਣੇ ਪੰਜਾਬ ਦੇ ਹੱਕਾਂ ਵੱਲ ਤਾਂ ਧਿਆਨ ਜਾਵੇ।
ਆਹ ਰੌਲਿਆਂ 'ਚ ਖੜੇ ਰਹਿਣ,
ਆਹ ਰੌਲੇ 'ਚ ਖੜੇ ਰਹਿਣ,
ਰੌਲੇ ਮੁੱਕਣ ਹੀ ਨਹੀਂ ਦੇ ਰਹੇ ਬੰਦੇ ਵੀ ਇਹਨਾਂ ਦਾ ਧਿਆਨ ਇੱਧਰ ਕਿਉਂ ਜਾਵੇ।
ਰੌਲੇ ਮੁੱਕਣ ਹੀ ਨਹੀਂ ਦੇ ਰਹੇ, ਇਹਨਾਂ ਦਾ ਧਿਆਨ ਇੱਧਰ ਕਿਉਂ ਜਾਵੇ।
ਇਹ ਆਪਣੀ ਮੰਨ ਲਓ ਠੀਕ ਹੈ ਵੀ ਸਾਡੇ ਉਹ ਨਿੱਜ 'ਤੇ ਵਾਰ ਕਰਦੇ ਆ, ਸਾਡੇ ਆਰਥਿਕ ਹਾਲਾਤਾਂ 'ਤੇ ਵਾਰ ਕਰਦੇ ਆ, ਅਸੀਂ ਫੇਰ ਵੀ ਡਟ ਜਾਂਦੇ ਹਾਂ, ਪਰ ਸਾਨੂੰ ਕੌਮੀ ਮਸਲਿਆਂ ਤੋਂ, ਸਾਡੀ ਆਪਣੇ ਸਟੇਟ ਦੇ ਮਸਲਿਆਂ ਤੋਂ ਧਿਆਨ ਹਟਾ ਦਿੰਦੇ ਆ ਬੰਦੇ, ਇੱਧਰ ਧਿਆਨ ਨਾ ਜਾਵੇ।
ਇਹ ਆਪਣੀ ਮੰਨ ਲਓ ਠੀਕ ਹੈ ਵੀ ਸਾਡੇ ਉਹ ਨਿੱਜ ਤੇ ਵਾਰ ਕਰਦੇ ਆ, ਸਾਡੇ ਆਰਥਿਕ ਹਾਲਾਤਾਂ ਤੇ ਵਾਰ ਕਰਦੇ ਆ, ਅਸੀਂ ਫੇਰ ਵੀ ਡਟ ਜਾਂਦੇ ਹਾਂ, ਸਾਨੂੰ ਕੌਮੀ ਮਸਲਿਆਂ ਤੋਂ, ਸਾਡੀ ਆਪਣੇ ਸਟੇਟ ਦੇ ਮਸਲਿਆਂ ਤੋਂ ਧਿਆਨ ਹਟਾ ਦਿੰਦੇ ਆ ਬੰਦੇ, ਇੱਧਰ ਧਿਆਨ ਨਾ ਜਾਵੇ।
ਜਦੋਂ ਕੋਈ ਲਹਿਰ ਜਿਹੀ ਉੱਠਣ ਖੜ੍ਹਦੀ, ਉਹਨੂੰ ਖਤਮ ਕਰਨ ਦੇ ਲਈ ਕੋਈ ਹੋਰ ਰੌਲਾ ਖੜਾ ਸ਼ੁਰੂ ਕਰ ਦਿੰਦੇ ਆ ਬੰਦੇ।
ਜਦੋਂ ਕੋਈ ਲਹਿਰ ਉਹਨੂੰ ਖਤਮ ਕਰਨ ਲਈ ਕੋਈ ਹੋਰ ਰੌਲਾ ਖੜਾ ਸ਼ੁਰੂ ਕਰ ਦਿੰਦੇ ਬੰਦੇ।
ਤੇ ਇਸ ਲਈ ਸਾਨੂੰ ਇਹ ਗੱਲਾਂ ਸਮਝਣੀਆਂ ਪੈਣਗੀਆਂ ਵੀ ਸਾਨੂੰ ਗੁਰਮਤਿ ਅਨੁਸਾਰ ਹੋਣਾ ਪੈਣਾ।
ਤੇ ਇਸ ਲਈ ਸਾਨੂੰ ਇਹ ਗੱਲਾਂ ਸਮਝਣੀਆਂ ਪੈਣਗੀਆਂ ਵੀ ਸਾਨੂੰ ਗੁਰਮਤਿ ਅਨੁਸਾਰ ਹੋਣਾ ਪੈਣਾ।
ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ।
ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ।
ਜਿੱਦਣ ਸਿਰਫ ਗੁਰੂ ਦੇ ਹੋ ਗਏ, ਜਿੱਦਣ ਸਿਰਫ ਗੁਰਮਤਿ ਅਨੁਸਾਰ ਚੱਲਣ ਲੱਗ ਪਏ, ਅਸੀਂ ਸ਼ੁਰੂਆਤ ਇੱਥੋਂ ਕਰਨੀ ਹੈ ਵੀ ਆਪਣੇ ਆਪ ਤੋਂ ਪਹਿਲਾਂ ਮੈਂ ਖੁਦ ਨੂੰ ਗੁਰੂ ਗ੍ਰੰਥ ਸਾਹਿਬ ਦੇ ਅਧੀਨ ਕਰਾਂ, ਆਪਣੇ ਆਪ ਨੂੰ।
ਜਿੱਦਣ ਸਿਰਫ ਗੁਰੂ ਦੇ ਹੋ ਗਏ, ਜਿੱਦਣ ਸਿਰਫ ਗੁਰਮਤਿ ਅਨੁਸਾਰ ਚੱਲਣ ਲੱਗ ਪਏ, ਅਸੀਂ ਸ਼ੁਰੂਆਤ ਇੱਥੋਂ ਕਰਨੀ ਹੈ ਆਪਣੇ ਆਪ ਤੋਂ ਪਹਿਲਾਂ ਮੈਂ ਖੁਦ ਨੂੰ ਗੁਰੂ ਗ੍ਰੰਥ ਸਾਹਿਬ ਦੇ ਅਧੀਨ, ਆਪਣੇ ਆਪ।
ਇਹ ਨਾ ਹੋਵੇ ਵੀ ਮੇਰਾ ਸਰੀਰ ਹੀ ਇਕੱਲਾ ਗੁਰੂ ਵਾਲਾ ਬਣਿਆ, ਮਨ ਮੇਰਾ ਬਣਿਆ ਨਹੀਂ ਅਜੇ ਤੱਕ।
ਇਹ ਨਾ ਹੋਵੇ ਵੀ ਮੇਰਾ ਸਰੀਰ ਹੀ ਇਕੱਲਾ ਗੁਰੂ ਵਾਲਾ ਬਣਿਆ, ਮਨ ਮੇਰਾ ਬਣਿਆ ਨਹੀਂ ਅਜੇ ਤੱਕ।
ਸ਼ੁਰੂਆਤੀ ਮੈਂ ਬਚਨ ਕੀਤੇ ਸੀ, ਮਨ ਬਚ ਕਰਮ, ਮਨ ਬਚਨ ਤੇ ਕਰਮ ਸਾਡੇ ਜਿੱਦਣ ਤਿੰਨੇ ਇੱਕੋ ਲੈ ਚ ਆ ਗਏ ਨਾ, ਜਿੱਦਣ ਤਿੰਨੋਂ ਇੱਕੋ ਜਿਹੇ ਬਣ ਗਏ, ਇੱਕੋ ਲੈ ਚ ਮਨ ਵੀ ਮੇਰਾ ਗੁਰੂ ਗੁਰੂ ਕਰ ਰਿਹਾ।
ਸ਼ੁਰੂਆਤੀ ਮੈਂ ਬਚਨ ਕੀਤੇ ਸੀ, ਮਨ ਬਚ ਕਰਮ, ਮਨ ਬਚਨ ਤੇ ਕਰਮ ਸਾਡੇ ਜਿੱਦਣ ਤਿੰਨੇ ਇੱਕੋ ਲੈ ਚ ਆ ਗਏ ਇੱਕੋ ਜਿਹੇ ਬਣ ਗਏ, ਇੱਕੋ ਲੈ ਚ ਮਨ ਵੀ ਮੇਰਾ ਗੁਰੂ ਗੁਰੂ ਕਰ ਰਿਹਾ।
ਜਿੱਦਣ ਅਸਲ 'ਚ ਗੱਲ ਸਾਰੀ ਮਨ ਤੇ ਖੜੀ ਹੈ, ਮਨ ਉਹੋ ਜਿਹਾ ਬਣ ਗਿਆ ਤਾਂ ਬਚਨਾਂ ਨੇ ਵੀ ਉਹੋ ਜਿਹੇ, ਕਿਉਂਕਿ ਜੋ ਮਨ 'ਚ ਭਰਿਆ ਗਿਆ ਮੂੰਹੋਂ ਵੀ ਉਹੀ ਬੋਲਿਆ ਜਾਊਗਾ।
ਜਿੱਦਣ ਗੱਲ ਸਾਰੀ ਮਨ ਮਨ ਉਹੋ ਜਿਹਾ ਬਣ ਗਿਆ ਤਾਂ ਬਚਨਾਂ ਨੇ ਵੀ ਉਹ ਮਨ 'ਚ ਭਰਿਆ ਗਿਆ ਬੋਲਿਆ ਜਾਊਗਾ।
ਤੇ ਜਿਹੜੇ ਬਚਨ ਬਣ ਗਏ ਉਹ ਕਰਮ ਬਣ ਜਾਣੇ ਆ ਮੇਰੇ, ਉਹੋ ਜਿਹੇ ਮੈਂ ਕਰਮ ਵੀ ਕਰੂੰਗਾ।
ਬਚਨ ਬਣ ਗਏ ਕਰਮ ਬਣ ਜਾਣੇ ਆ ਮੇਰੇ, ਉਹ ਜੇ ਮੈਂ ਕਰਮ ਵੀ ਕਰੂੰਗਾ।
ਤੇ ਇਸ ਲਈ ਕੋਸ਼ਿਸ਼ ਕਰੀਏ ਮਨ ਵਿੱਚ ਵੀ
ਇਸ ਲਈ ਕੋਸ਼ਿਸ਼ ਕਰੀਏ ਮਨ ਵਿੱਚ ਵੀ
ਸਤਿਗੁਰੂ ਨੂੰ ਲੈ ਆਈਏ।
ਸਤਿਗੁਰੂ ਨੂੰ ਲੈ ਆਈਏ।
ਜਿੱਦਣ ਗੁਰੂ ਹਿਰਦੇ 'ਚ ਵਸ ਗਿਆ, ਬਚਨ ਵੀ ਮੇਰੇ ਚੰਗੇ ਨਿਕਲਣਗੇ ਤੇ ਕਰਮ ਵੀ ਚੰਗੇ ਬਣਨਗੇ।
ਗੁਰੂ ਹਿਰਦੇ 'ਚ ਵਸ ਗਿਆ, ਬਚਨ ਵੀ ਮੇਰੇ ਚੰਗੇ ਨਿਕਲਣਗੇ ਤੇ ਕਰਮ ਵੀ ਚੰਗੇ ਬਣਨਗੇ।
ਪਰ ਹੁਣ ਸਿਰਫ ਦੋ ਚੀਜ਼ਾਂ ਤੇ ਅਸੀਂ ਬਹੁਤ ਬਹੁਤਾ ਜ਼ੋਰ ਦਿੰਦੇ ਹਾਂ, ਕਿਉਂਕਿ ਦੋਵੇਂ ਬਾਹਰੀ ਨੇ, ਮਨ ਕੱਲਾ ਅੰਦਰੂਨੀ ਹੈ।
ਪਰ ਹੁਣ ਸਿਰਫ ਦੋ ਚੀਜ਼ਾਂ ਤੇ ਅਸੀਂ ਬਹੁਤ ਜ਼ੋਰ ਦਿੰਦੇ ਹਾਂ, ਕਿਉਂਕਿ ਦੋਵੇਂ ਬਾਹਰੀ ਨੇ, ਮਨ ਕੱਲਾ ਅੰਦਰੂਨੀ।
ਹੁਣ ਬਚਨ ਵੀ ਮੇਰੇ ਮਿੱਠੇ ਹੈ ਤੇ ਕਰਮ ਵੀ ਮੇਰੇ ਧਰਮੀਆਂ ਵਾਲੇ ਹੈ, ਪਰ ਮਨ ਦੇ ਅੰਦਰ ਖੋਟ ਇੰਨੀ ਭਰੀ ਪਈ ਹੈ ਵੀ ਇਹ ਜਿਹੜੇ ਬਾਹਰੀ ਬਚਨ ਤੇ ਕਰਮ ਨੇ ਨਾ, ਇਹ ਸਿਰਫ ਦਿਖਾਵੇ ਮਾਤਰ ਰਹਿ ਗਏ ਨੇ, ਮਨ ਨਹੀਂ ਬਦਲਿਆ।
ਹੁਣ ਬਚਨ ਵੀ ਮੇਰੇ ਮਿੱਠੇ ਹੈ ਤੇ ਕਰਮ ਵੀ ਮੇਰੇ ਧਰਮੀਆਂ ਵਾਲੇ ਹੈ, ਪਰ ਮਨ ਦੇ ਅੰਦਰ ਖੋਟ ਇੰਨੀ ਭਰੀ ਪਈ ਹੈ ਵੀ ਇਹ ਜਿਹੜੇ ਬਾਹਰੀ ਬਚਨ ਤੇ ਕਰਮ ਨੇ, ਇਹ ਸਿਰਫ ਦਿਖਾਵੇ ਮਾਤਰ ਰਹਿ ਗਏ, ਮਨ ਨਹੀਂ ਬਦਲਿਆ।
ਬਚਨ ਹਾਲਾਂਕਿ ਮੇਰੇ ਬਦਲ ਗਏ, ਕਰਮ ਬਦਲ ਗਏ ਐ, ਮੈਂ ਬੋਲਦਾ ਕਰਕੇ ਵੀ ਵਿਖਾਉਣਾ, ਪਰ ਕਰਦਾ ਦਿਖਾਵੇ ਤੌਰ ਤੇ, ਭਾਵੇਂ ਚੰਗੇ ਐ ਤੇ ਭਾਵੇਂ ਮਾੜੇ ਐ।
ਬਚਨ ਹਾਲਾਂਕਿ ਮੇਰੇ ਬਦਲ ਗਏ, ਕਰਮ ਬਦਲ ਗਏ ਐ, ਮੈਂ ਬੋਲਦਾ ਕਰਕੇ ਵੀ ਵਿਖਾਉਣਾ, ਕਰਦਾ ਦਿਖਾਵੇ ਤੌਰ ਤੇ, ਭਾਵੇਂ ਚੰਗੇ ਐ ਭਾਵੇਂ ਮਾੜੇ ਐ।
ਜੇ ਮਨ ਸਿੱਧਾ ਹੋ ਗਿਆ ਨਾ ਤੇਰਾ, ਤਿੰਨੇ ਚੀਜ਼ਾਂ ਇੱਕ ਲੈ 'ਚ ਹੋ ਗਈਆਂ, ਤਾਂ ਫੇਰ ਤੂੰ ਵੇਖੀ ਵੀ ਫੇਰ ਤੂੰ ਅੰਦਰੋਂ ਬਾਹਰੋਂ ਇੱਕ ਹੋ ਗਿਆ।
ਜੇ ਮਨ ਸਿੱਧਾ ਹੋ ਗਿਆ ਨਾ ਤੇਰਾ, ਤਿੰਨੇ ਚੀਜ਼ਾਂ ਇੱਕ ਲੈ 'ਚ ਹੋ ਗਈਆਂ, ਤਾਂ ਫੇਰ ਤੂੰ ਵੇਖੀ ਵੀ ਫੇਰ ਅੰਦਰੋਂ ਬਾਹਰੋਂ ਇਹ ਨਹੀਂ ਵੀ ਮੈਂ ਹੁਣ ਵਿਖਾਵੇ ਦਾ ਹੀ ਲੋਕਾਂ ਦੇ ਸਾਹਮਣੇ ਪੇਸ਼ ਆ ਰਿਹਾ ਵੀ ਮੈਂ ਬੜਾ ਧਰਮੀ, ਬੜਾ ਨਿਮਰਤਾ ਵਾਲਾ, ਬੜਾ ਹਲੀਮੀ ਆ।
ਇਹ ਨਹੀਂ ਵੀ ਮੈਂ ਹੁਣ ਵਿਖਾਵੇ ਦਾ ਹੀ ਲੋਕਾਂ ਦੇ ਸਾਹਮਣੇ ਪੇਸ਼ ਆ ਰਿਹਾ ਵੀ ਮੈਂ ਬੜਾ ਧਰਮੀ, ਬੜਾ ਨਿਮਰਤਾ ਵਾਲਾ, ਬੜਾ ਹਲੀਮੀ ਆ। ਇਹ ਜਦੋਂ ਫੈਸਲੇ ਲੈਣੇ ਹੋਣਗੇ ਉਦੋਂ ਵੀ ਤੇਰੀ ਨਿਮਰਤਾ ਹੀ ਕੰਮ ਕਰੇ।
ਜਦੋਂ ਫੈਸਲੇ ਲੈਣੇ ਹੋਣਗੇ ਉਦੋਂ ਵੀ ਤੇਰੀ ਨਿਮਰਤਾ ਹੀ ਕੰਮ ਕਰੇ।
ਜਦੋਂ ਕਿਸੇ ਦੀ ਸੁਣਨੀ ਹੋਵੇ, ਕਿਸੇ ਨਾਲ ਸਹਿਮਤ ਹੋਣਾ ਹੋਵੇ, ਉਦੋਂ ਵੀ ਤੇਰੀ ਹਲੀਮੀ ਵਰਤੀ ਜਾਵੇ।
ਜਦੋਂ ਕਿਸੇ ਦੀ ਸੁਣਨੀ ਹੋਵੇ, ਕਿਸੇ ਨਾਲ ਸਹਿਮਤ ਹੋਣਾ ਹੋਵੇ, ਉਦੋਂ ਵੀ ਤੇਰੀ ਹਲੀਮੀ ਵਰਤੀ ਜਾਵੇ।
ਕਿਸੇ ਦੀ ਸੁਣਨੀ ਪਵੇ ਉਦੋਂ ਵੀ ਤੂੰ ਨਿਮਰਤਾ ਵਰਤੇ, ਕਿਸੇ ਲਈ ਵੀ ਓਨਾ ਹੀ ਪਿਆਰ ਨਿਕਲੇ।
ਕਿਸੇ ਦੀ ਸੁਣਨੀ ਪਵੇ ਉਦੋਂ ਵੀ ਤੂੰ ਨਿਮਰਤਾ ਵਰਤੇ, ਕਿਸੇ ਲਈ ਓਨਾ ਹੀ ਪਿਆਰ ਨਿਕਲੇ।
ਇਸ ਲਈ ਕੋਸ਼ਿਸ਼ ਕਰੀਏ ਅਸੀਂ ਸਤਿਗੁਰ ਦੀ ਪਾਵਨ ਬਾਣੀ ਜੋ ਸਾਨੂੰ ਗੱਲਾਂ ਬਾਤਾਂ ਸਮਝਾਉਂਦੀ ਹੈ, ਜੋ ਸਤਿਗੁਰੂ ਸਾਨੂੰ ਸਬਕ ਬਖਸ਼ਦੇ ਹੈ, ਜ਼ਰੂਰੀ ਹੈ ਵੀ ਸਾਡੀ ਜ਼ਿੰਦਗੀ ਦਾ ਆਸਰਾ ਬਣ ਜਾਣ।
ਇਸ ਲਈ ਕੋਸ਼ਿਸ਼ ਕਰੀਏ ਅਸੀਂ ਸਤਿਗੁਰ ਦੀ ਪਾਵਨ ਬਾਣੀ ਜੋ ਸਾਨੂੰ ਗੱਲਾਂ ਬਾਤਾਂ ਸਮਝਾਉਂਦੀ ਹੈ, ਜੋ ਸਤਿਗੁਰੂ ਸਾਨੂੰ ਸਬਕ ਬਖਸ਼ਦੇ ਹੈ, ਜ਼ਰੂਰੀ ਹੈ ਜ਼ਿੰਦਗੀ ਦਾ ਆਸਰਾ।
ਜੇ ਜ਼ਿੰਦਗੀ ਸੱਚੀ ਸੌਖੀ ਕਰਨੀ ਚਾਹੁੰਦੇ ਹੋ ਨਾ ਤੁਸੀਂ, ਤਾਂ ਗੁਰੂ ਗ੍ਰੰਥ ਸਾਹਿਬ ਦੀ ਭਾਈ ਸੁਣਨਾ ਸ਼ੁਰੂ ਕਰ ਦਿਓ, ਗੁਰੂ ਗ੍ਰੰਥ ਸਾਹਿਬ ਦੇ ਫੈਸਲੇ ਸੁਣਨੇ ਸ਼ੁਰੂ ਕਰ ਦਿਓ।
ਜੇ ਜ਼ਿੰਦਗੀ ਸੱਚੀ ਸੌਖੀ ਕਰਨੀ ਚਾਹੁੰਦੇ ਹੋ ਨਾ ਤੁਸੀਂ, ਤਾਂ ਗੁਰੂ ਗ੍ਰੰਥ ਸਾਹਿਬ ਦੀ ਭਾਈ ਸ਼ੁਰੂ ਕਰ ਦਿਓ, ਗੁਰੂ ਗ੍ਰੰਥ ਸਾਹਿਬ ਦੇ ਫੈਸਲੇ ਸੁਣਨੇ ਸ਼ੁਰੂ ਕਰ ਦਿਓ।
ਜ਼ਿੰਦਗੀ ਦੇ ਹਰੇਕ ਕੰਮ 'ਚ ਜਿੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਨੂੰ ਘਰੇ ਲੈ ਕੇ ਆਉਂਦੇ, ਦੇ ਮੂਹਰੇ ਅਰਦਾਸ ਕਰਦੇ, ਇਹਦੀ ਸੁਣਨ ਵੀ ਲੱਗ ਜਾਈਏ, ਅਖੀਰ ਤੱਕ ਜੇ ਇਹਦੀ ਸੁਣਦੀ ਰਵਾਂਗੇ, ਜੇ ਇਹਦੀ ਵਿਚਾਰ ਤੇ ਚੱਲਦੇ ਰਵਾਂਗੇ, ਤਾਂ ਦੁੱਖ ਤਕਲੀਫਾਂ ਨਹੀਂ ਆਉਣਗੀਆਂ।
ਜ਼ਿੰਦਗੀ ਦੇ ਹਰੇਕ ਕੰਮ 'ਚ ਜਿੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਨੂੰ ਘਰੇ ਲੈ ਕੇ ਆਉਂਦੇ, ਮੂਹਰੇ ਅਰਦਾਸ ਕਰਦੇ, ਸੁਣਨ ਵੀ ਲੱਗ ਜੀਏ, ਅਖੀਰ ਤੱਕ ਜੇ ਸੁਣਦੀ ਰਵਾਂਗੇ, ਵਿਚਾਰ ਤੇ ਚੱਲਦੇ ਰਵਾਂਗੇ, ਦੁੱਖ ਤਕਲੀਫਾਂ ਨਹੀਂ ਆਉਣਗੀਆਂ।
ਇਹ ਸੱਚੀ ਗੱਲ ਹੈ।
ਸੱਚੀ ਗੱਲ ਹੈ, ਸਾਡੀ ਜ਼ਿੰਦਗੀ ਸਿੱਧੀ ਹੋ ਜਾਣੀ ਹੈ, ਭਰਮਾਂ ਭੁਲੇਖਾਂ ਤੋਂ ਦੂਰ ਹੋ ਜਾਂਗੇ ਅਸੀਂ।
ਸਾਡੀ ਜ਼ਿੰਦਗੀ ਸਿੱਧੀ ਹੋ ਜਾਣੀ ਹੈ, ਭਰਮਾਂ ਭੁਲੇਖਾਂ ਤੋਂ ਦੂਰ ਹੋ ਜਾਂਗੇ ਅਸੀਂ। ਤੇ ਇਸ ਲਈ ਸਤਿਗੁਰੂ ਮਿਹਰ ਕਰਨ, ਇਹ ਮਾਲਕ ਦੇ ਬਚਨ ਜਿਹੜੇ ਨੇ ਸਾਡੇ ਨਿਰਗੁਣਾਂ ਨੂੰ ਪਾਰ ਉਤਾਰਨ ਵਾਲੇ ਨੇ, ਸਾਡੀ ਜ਼ਿੰਦਗੀ ਸੋਹਣੀ ਕਰਨ ਵਾਲੇ ਨੇ।
ਇਸ ਲਈ ਸਤਿਗੁਰੂ ਮਿਹਰ ਕਰਨ, ਇਹ ਮਾਲਕ ਦੇ ਬਚਨ ਜਿਹੜੇ ਨੇ ਸਾਡੇ ਨਿਰਗੁਣਾਂ ਨੂੰ ਪਾਰ ਉਤਾਰਨ ਵਾਲੇ ਨੇ, ਸਾਡੀ ਜ਼ਿੰਦਗੀ ਸੋਹਣੀ ਕਰਨ ਵਾਲੇ ਨੇ।
ਲੋਕ ਥੌਟ ਲੈਣ ਵਾਸਤੇ ਚੰਗੇ ਚੰਗੇ ਪੋਜ਼ਿਟਿਵ ਮੋਟੀਵੇਸ਼ਨਲ ਵਿਚਾਰਾਂ ਸੁਣਦੇ ਐ ਬੰਦੇ, ਪੈਸਾ ਦੇ ਦੇ ਕੇ ਸੁਣਦੇ ਐ।
ਥੌਟ ਲੈਣ ਵਾਸਤੇ ਚੰਗੇ ਚੰਗੇ ਪੋਜ਼ਿਟਿਵ ਮੋਟੀਵੇਸ਼ਨਲ ਵਿਚਾਰਾਂ ਸੁਣਦੇ ਆ ਬੰਦੇ, ਪੈਸਾ ਦੇ ਦੇ ਕੇ ਸੁਣਦੇ ਆ।
ਲੋਕ ਡਾਕਟਰ ਲੱਭਦੇ ਐ ਬੰਦੇ, ਸਕਾਲਰ ਲੱਭਦੇ ਐ, ਜੇ ਪ੍ਰੋਫੈਸਰ ਲੱਭਦੇ ਐ ਵੀ ਸਾਨੂੰ ਕੋਈ ਚੰਗੀ ਬਾਤ ਸੁਣਾਵੇ ਕੋਈ।
ਲੋਕ ਡਾਕਟਰ ਲੱਭਦੇ ਆ, ਸਕਾਲਰ ਲੱਭਦੇ ਆ, ਪ੍ਰੋਫੈਸਰ ਲੱਭਦੇ ਆ ਸਾਨੂੰ ਕੋਈ ਚੰਗੀ ਬਾਤ ਸੁਣਾਵੇ।
ਤੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੀ ਗੱਲ ਹੋ ਰਹੀ ਹੁੰਦੀ ਹੈ, ਚੰਗੀਆਂ ਗੱਲਾਂ, ਉਦੋਂ ਅਸੀਂ ਸੁਣਦੇ ਨਹੀਂ ਹੈਗੇ, ਕਿਉਂਕਿ ਫ੍ਰੀ ਹੈ ਨਾ। ਤੇ ਫ੍ਰੀ ਦੀ ਸਾਡੇ ਮੁਲਕ ਦੇ ਲੋਕਾਂ ਨੂੰ ਕਦੇ ਕਦਰ ਹੀ ਨਹੀਂ ਹੋਈ। ਇਸ ਲਈ ਕੋਸ਼ਿਸ਼ ਕਰੀਏ ਜੋ ਮਾਲਕ ਨੇ ਭੰਡਾਰ ਸਾਨੂੰ ਬਖਸ਼ਿਆ ਹੈ, ਇਹਦੀ ਕਦਰ ਕਰੀਏ, ਸਮਝਣਾ ਸ਼ੁਰੂ ਕਰੀਏ, ਤਾਂ ਹੀ ਸਾਡਾ ਪਾਰ ਉਤਾਰਾ ਹੋ ਸਕਦਾ ਹੈ। ਆਪ ਸਰਬੱਤ ਸੰਗਤਾਂ ਜਿੰਨੀਆਂ ਪਹੁੰਚਦੇ ਹੋ, ਗੁਰੂ ਗ੍ਰੰਥ ਸਾਹਿਬ ਦੇ ਅਧੀਨ ਹੋ ਜਾਈਏ। ਆਪਾਂ ਇੰਨੇ ਕੁ ਤਾਂ ਹੰਬਲਾ ਮਾਰੀਏ ਵੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕੋਈ ਨਹੀਂ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਹਰ ਵਕਤ ਹਾਜ਼ਰ ਨਾਜ਼ਰ ਸਮਝਦੇ ਹਾਂ। ਦਾਤਾ ਰਹਿਮਤ ਕਰੇ, ਪਾਵਨ ਬਾਣੀ ਦੇ ਬੋਲ ਵਿਚਾਰਦੇ ਹਾਂ, ਸਮਝਦੇ ਹਾਂ। ਭੁੱਲਾਂ ਹੋਣੀਆਂ ਸੁਭਾਵਿਕ ਨੇ, ਸਤਿਗੁਰੂ ਬਖਸ਼ਣ ਯੋਗ ਹੈ ਭਾਈ। ਆਪ ਸਭਨਾਂ ਦਾ ਧੰਨਵਾਦ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲੈਣੀਆਂ। ਫਤਿਹ ਅਰਜ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।